ਲੋਕ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਮੁਕਤ ਕੀਤਾ ਸੀ, ਬੰਦੇ ਨੂੰ ਮੁਕਤ ਕੀਤਾ ਸੀ। ਮੈਂ ਕਹਿੰਦਾ ਨਹੀਂ, ਉਹਨਾਂ ਪਹਿਲਾਂ ਤੇ ਰੱਬ ਨੂੰ ਮੁਕਤ ਕਰਵਾਇਆ, ਜਿਹੜਾ ਬੰਦੇ ਦੀ ਕੈਦ ਵਿੱਚ ਬੱਧਾ ਹੋਇਆ ਸੀ। ਮੰਦਰ, ਮਸਜਿਦ, ਪਤਾ ਨਹੀਂ ਕਿਹੜੀ ਕਿਹੜੀ ਕੈਦ ਵਿੱਚ ਰੱਬ ਨੂੰ ਪਾਇਆ ਹੋਇਆ ਸੀ, ਧਰਮ ਨੂੰ ਕੈਦ ਕੀਤਾ ਹੋਇਆ ਸੀ। ਇਹ ਸਾਰਾ ਕੁਝ ਮੁਕਤ ਕਰਾ ਕੇ ਫੇਰ ਬੰਦੇ ਨੂੰ ਮੁਕਤੀ ਦਿੱਤੀ ਹੈ। ਪਹਿਲਾਂ ਇਹ ਮੁਕਤ ਕਰਾਏ। ਰੱਬ ਛੋਟਾ ਕੀਤਾ ਹੋਇਆ ਸੀ। ਮੇਰਾ ਹੈ, ਤੇਰਾ ਨਹੀਂ ਹੈ। ਤੇਰਾ ਰੱਬ ਇਹ ਤੇ ਮੇਰਾ ਰੱਬ ਇਹ। ਤੇ ਉਹੋ ਜਿਹੇ ਰੱਬ ਦੀ ਲੋੜ ਕੀ ਹੈ? ਰੱਬ ਤਾਂ ਇਸ ਕਰਕੇ ਇੱਕ ਬਾਪ ਬਣਾਇਆ ਸੀ ਕਿ ਅਸੀਂ ਸਾਰੇ ਇੱਕ ਪਰਿਵਾਰ ਬਣ ਸਕੀਏ ਕਿ ਪਿਤਾ ਇੱਕ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਕਿਉਂ ਕਿਹਾ? ਤਾਂ ਕਿ ਸਾਰੇ ਬੱਚੇ ਅਮਨ ਚੈਨ ਨਾਲ ਇੱਕ ਪਿਤਾ ਦੀ ਸੰਤਾਨ ਆਪਣੇ ਆਪ ਨੂੰ ਜਾਣ ਕੇ ਸੁਖ ਸ਼ਾਂਤੀ ਪੂਰਵਕ ਰਹਿ ਸਕੀਏ। ਇਹ ਲਕਸ਼ ਸੀ ਰੱਬ ਦਾ, ਤੇ ਰੱਬ ਹੀ ਵੰਡ ਦਿੱਤਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੜਾ ਜਗਤ ਤੇ ਉਪਕਾਰ ਕੀਤਾ ਹੈ। ਸਾਰੇ ਹੀ ਜਿਹੜੇ ਧਰਮ ਸਨ, ਜਿਹੜੇ ਈਸ਼ਵਰਵਾਦੀ ਨੇ, ਸਾਰੇ ਹੀ ਕਹਿੰਦੇ ਸਨ ਰੱਬ ਇੱਕ ਹੈ, ਪਰ ਸਾਰਿਆਂ ਨੇ ਨਵੇਂ ਨਵੇਂ ਨਾਮ ਦੇ ਦਿੱਤੇ। ਨਵਾਂ ਨਾਮ ਦੇ ਦਿੱਤਾ, ਇੱਕ ਨਵਾਂ ਰੱਬ ਲੈ ਆਏ, ਇੱਕ ਨਵਾਂ ਰੱਬ ਹੋਰ ਕ੍ਰੀਏਟ ਕਰ ਦਿੱਤਾ। ਇੱਕ ਬਣਾਉਣ ਦੀ ਜਗ੍ਹਾ ਤੇ ਸਾਰਿਆਂ ਨੇ ਰੱਬ ਨਵੇਂ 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 ਬਣਾਉਂਦੇ ਗਏ। ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਇੱਕ ਤਾਂ ਨਵਾਂ ਨਾਮ ਪਰਮੇਸ਼ਰ ਨੂੰ ਨਹੀਂ ਦਿੱਤਾ। ਓੰਕਾਰ ਜਿਹੜਾ ਮਥਨ ਕੀਤਾ ਹੋਇਆ ਪਹਿਲਾਂ, ਉਹਨੂੰ ਓੰਕਾਰ ਨੂੰ ਉਹਦਾ ਸੰਕਲਪ ਬਦਲ ਦਿੱਤਾ, ਪਰ ਓੰਕਾਰ ਹੀ ਰੱਖਿਆ। ਔਰ ਇੱਕ ਹੋਰ ਉਪਕਾਰ ਕੀਤਾ ਕਿ ਇੱਕ ਲਗਾ ਦਿੱਤਾ। ਨਾ ਇਹ ਕਿਸੇ ਭਾਸ਼ਾ ਨਾਲ ਸੰਬੰਧਿਤ ਹੈ, ਨਾ ਇਹ ਕਿਸੇ ਧਰਮ ਵਿਸ਼ੇਸ਼ ਵਾਸਤੇ ਹੈ, ਨਾ ਇਹਦੇ ਕੋਈ ਵੱਖਰੇ ਵੱਖਰੇ ਅਰਥ ਕਰ ਸਕਦਾ, ਨਾ ਇਹਨੂੰ ਕੋਈ ਤੋੜ ਸਕਦਾ ਹੈ। ਇੱਕ ਕਰਾਮਾਤ ਹੈ ਏਕਾ ਪਾ ਦੇਣਾ। ਉਹ ਪਰਮਾਤਮਾ ਜਿਸ ਨੂੰ ਸਾਰੇ ਧਰਮ ਇੱਕ ਕਹਿ ਕੇ ਵੀ ਇੱਕ ਨਹੀਂ ਸਨ ਕਰ ਸਕੇ, ਗੁਰੂ ਨਾਨਕ ਦੇਵ ਜੀ ਨੇ ਏਕਾ ਪਾ ਕੇ ਇੱਕ ਕਰ ਦਿੱਤਾ। ਇਹ ਕਿਸੇ ਖਾਸ ਖਿੱਤੇ ਦੇ ਲੋਕਾਂ ਦਾ ਨਹੀਂ ਹੈ। ਏਕਾ ਤੇ ਸਾਰੇ ਹੀ ਵਰਤਦੇ ਨੇ, ਸਾਰਿਆਂ ਦਾ ਹੈ। ਤੋ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਇਹ ਬਖਸ਼ਿਸ਼ਾਂ ਸਾਡੇ ਸਮਾਜ ਉੱਤੇ ਨੇ। ਔਰ ਅਸੀਂ ਕਦੇ-ਕਦੇ ਇਹਨਾਂ ਗੱਲਾਂ 'ਚ ਪੈ ਜਾਂਦੇ ਹਾਂ, ਕੁਰਬਾਨੀ ਅਲੱਗ ਹੈ, ਬਲੀਦਾਨ ਬਲੀ ਅਲੱਗ ਹੈ, ਬਲੀਦਾਨ ਸ਼ਬਦ ਜਿਹੜਾ ਹੈ ਉਹ ਵੱਖਰਾ ਹੈ। ਗੁਰਬਾਣੀ ਵਿੱਚ ਤੇ ਕੁਰਬਾਨ, ਰੱਬ ਦੇ ਕੁਰਬਾਨ ਜਾਣ ਦੀ ਵੀ ਗੱਲ ਹੈ, ਬਲਿਹਾਰ ਜਾਣ ਦੀ ਤੇ ਵਾਰ-ਵਾਰ ਹੀ ਗੱਲ ਹੈ, ਤੇ ਵਾਰਨੇ ਜਾਣ ਦੀ ਵੀ ਗੱਲ ਹੈ। ਸ਼ਹੀਦ ਸ਼ਬਦ ਬਾਣੀ ਵਿੱਚ ਬੜੇ ਛੋਟੇ ਅਰਥਾਂ 'ਚ ਆਇਆ, ਛੋਟੇ ਅਰਥਾਂ 'ਚ ਆਇਆ, ਵੱਡਿਆਂ 'ਚ ਨਹੀਂ ਆਇਆ। ਸ਼ੋਹਦੇ ਔਰ ਸ਼ਹੀਦ ਜਿੱਥੇ ਕਿਹਾ ਹੈ, ਕੋਈ ਸ਼ਹੀਦ ਸ਼ਬਦ ਨੂੰ ਬਹੁਤ ਉੱਚਾ ਨਹੀਂ ਸਮਝਿਆ। ਉੱਚਾ ਸਥਾਨ ਬਾਣੀ 'ਚ ਪ੍ਰਾਪਤ ਨਹੀਂ ਹੈ, ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਸ਼ਬਦ ਜਿਹੜੇ ਨੇ ਇਤਿਹਾਸ ਦੇ ਨੇ, ਬਾਣੀ ਦੇ ਨਹੀਂ ਹਨ, ਇਤਿਹਾਸ ਦੇ ਨੇ, ਤੇ ਇਤਿਹਾਸ ਵਿੱਚ ਹੀ ਅਸੀਂ ਇਸ ਦਾ ਮੁਲਾਂਕਣ ਕਰ ਸਕਦੇ ਹਾਂ, ਬਾਣੀ ਨਾਲ ਨਹੀਂ ਕਰ ਸਕਦੇ। ਬੜੀ ਪੁਰਾਣੀ ਪਰੰਪਰਾ ਹੈ। ਰੱਬ ਖੂਨ ਤੇ ਖੁਸ਼ ਹੁੰਦਾ ਹੈ, ਜਦੋਂ ਕੋਈ ਖੂਨ ਭੇਟ ਕਰਦਾ ਖੁਸ਼।